ਤੇ ਉਹ ਜੋਤ ਕਿੱਥੇ ਆ?
ਭਾਬੀ, ਮੈਂ ਜਦ ਬਾਹਰੇ ਬੈਠੇ ਹੀ ਘਰੇ।
ਨੀ ਚੱਲ ਦਫਾ ਕਰ ਉਹਨੂੰ ਪਰਾਂ, ਉਹਦਾ ਨਾ ਹੱਥ ਲਵਾਈ ਸਮਾਨ ਨੂੰ, ਕਲਿਆਣੀ ਹੈਗੀ ਆ, ਮੈਨੂੰ ਤੂੰ ਹੀ ਨਹੀਂ ਉਹ ਚੰਗੀ ਲੱਗਦੀ।
ਉਹ ਨਹੀਂ ਨਹੀਂ ਅੰਮੀ ਜੀ, ਤੁਸੀਂ ਨਾ ਫਿਕਰ ਕਰੋ, ਮੈਂ ਉਹਦੇ ਆਉਣ ਤੋਂ ਨਾ ਪਹਿਲਾਂ ਪਹਿਲਾਂ ਸਾਂਭ ਕੇ ਰੱਖ ਲੈਣਾ ਵਾ ਸਾਰਾ।
ਤੁਸੀਂ ਇਕੱਲੇ ਹੀ ਕਰਨ ਦੇ ਜੇ? ਪਾ ਲਿਆ ਸਾਰਾ ਸਮਾਨ?
ਸਮਾਨ ਪੈ ਗਿਆ ਆ ਸਾਰਾ।
ਤੇ ਲਿਆਓ, ਮੈਂ ਚੁਕਾ ਦਿੰਨੀ ਨਾ।
ਨਹੀਂ ਨਹੀਂ, ਰਹਿਣ ਦੇ ਤੂੰ।
ਮੇਰੀ ਗੱਲ ਸੁਣ, ਭੈਣ ਭਰਾ ਤੇ ਤੂੰ ਤਾਂ ਹੀ ਤੋਰੇਂਗੀ ਜੇ ਇੱਥੇ ਕੋਈ ਆਊਗਾ ਤੇ। ਕੱਲ ਤੇ ਸਗਨ ਆ ਤੇ ਪਰਸੋਂ ਬਰਾਤ ਆ, ਅਜੇ ਤੱਕ ਤੇ ਆਇਆ ਕੋਈ ਨਹੀਂ ਇੱਥੇ।
ਹੌਸਲਾ ਰੱਖੋ, ਸਾਰੇ ਆਉਣਗੇ, ਲੈਣ ਦੇਣ ਵੀ ਕਰਕੇ ਜਾਣਗੇ।
ਤੇ ਆਹ ਲੈ ਮੇਰਾ ਪੁੱਤ ਦੋ ਲੱਖ ਰੁਪਈਆ ਈ ਓ। ਤੇ ਇਦਾਂ ਹੀ ਉਹ ਵੀ ਹਲਵਾਈਆਂ ਦਾ ਵੀ ਜੋ ਵੀ ਪੈਲਸ ਪੂਲਸ ਦਾ ਵਾ ਹਿਸਾਬ ਕਿਤਾਬ, ਉਹ ਸਾਰਾ ਹੁਣ ਤੂੰ ਭੁਗਤਾਉਣਾ ਹੀ ਆ।
ਨਾ ਮੇਰੀ ਗੱਲ ਸੁਣੋ, ਇਹਨੂੰ ਪੈਸੇ ਫੜਾਤੇ ਆ, ਜਦੋਂ ਮੈਂ ਤੁਹਾਡੇ ਕੋਲ ਪੈਸੇ ਮੰਗੇ ਸੀ ਮੈਨੂੰ ਤਾਂ ਫੜਾਏ ਨਹੀਂ। ਇੱਧਰ ਫੜਾਵੇ, ਤੂੰ ਵੱਡਾ ਸਿਆਣਾ।
ਰਮਨ, ਜਿੱਦਾਂ ਪੈਸੇ ਫੜੇ ਆ ਨਾ, ਉਦਾਂ ਜੋਬਨ ਨੂੰ ਫੜਾ ਦੇ।
ਕਿਹੜੀ ਗੱਲੋਂ ਫੜਾਦਾ?
ਤੈਨੂੰ ਮੈਂ ਕਿਹਾ ਨਾ, ਫੜਾ ਦੇ ਉਹਨੂੰ ਪੈਸੇ।